ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਬਘੇਲੇ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਕੋਈ ਵਪਾਰ ਦਾ ਕੰਮ ਨਹੀਂ, ਤਿੰਨ ਹੀ ਪਸ਼ੂ ਹੈ ਤੇ ਇੱਕ ਨਗ ਸੇਲ ਹੈ। ਆ ਜਿਹੜੀ ਸਕਰੀਨ ਦੇ ਸਾਹਮਣੇ ਤੁਸੀਂ ਮੱਝ ਵੇਖ ਰਹੇ ਆ, ਇਹ ਸੇਲ ਹੈ। ਬਾਈ ਹੁਣਾਂ ਦਾ ਕਹਿਣਾ ਇਹ ਸੀਗਾ ਕਿ ਘਰ ਦੀ ਮੱਝ ਹੈ, ਕੋਈ ਭਾਰ ਨਹੀਂ ਪੈਂਦਾ, ਤਾਂ ਕਰਕੇ ਬਾਈ ਨੇ ਠਾਈ ਨਹੀਂ, ਨਹੀਂ ਤਾਂ ਠਾ ਕੇ ਵੀਡੀਓ ਸਟਾਰਟ ਕਰਨੀ ਸੀ, ਤਾਂਹੀਓ ਬੈਠੇ ਦੀ ਸਟਾਰਟ ਕਰਤੀ ਆ ਕਿ ਅਗਲਾ ਵੇਖ ਲੇ। ਭਾਰ ਦੀ ਬਾਈ ਕਹਿੰਦਾ ਪਿੱਛੇ ਦੀ ਸਾਡੀ ਗਾਰੰਟੀ ਹੈ। ਬਾਕੀ ਇਨਫੋਰਮੇਸ਼ਨ ਬਾਈ ਜੀ ਉਹਨਾਂ ਤੋਂ ਲੈ ਦਿੰਦੇ ਹਾਂ। ਠਾ ਦਿਓ ਜੀ। ਕਿੰਨਵਾਂ ਸੂਆ ਬਾਈ ਜੀ? ਪਹਿਲਾਂ ਤਾਂ ਨਾਮ ਤੇ ਐਡਰੈਸ ਦੱਸ ਦਈਏ ਜੀ।
ਬਾਈ ਜੀ, ਮੇਰਾ ਨਾਮ ਜਸਵੀਰ ਸਿੰਘ ਸਨ of Dalip Singh, ਪਿੰਡ ਬਘੇਲੇ ਵਾਲਾ, ਜ਼ਿਲ੍ਹਾ ਮੋਗਾ ਜੀ।
ਫੋਨ ਨੰਬਰ ਦੱਸ ਦਈਏ ਜੀ।
ਫੋਨ ਨੰਬਰ ਪਚਾਨਵੇਂ ਤਿੰਨ ਸੌ ਨੌ ਇਕੱਤੀ ਛੇ ਪਚਵੰਜਾ।
ਇੱਕ ਵਾਰੀ ਫੇਰ ਦੱਸ ਦਈਏ ਫੋਨ ਨੰਬਰ।
ਫੋਨ ਨੰਬਰ ਪਚਾਨਵੇਂ ਤਿੰਨ ਸੌ ਨੌ ਇਕੱਤੀ ਛੇ ਪਚਵੰਜਾ। ਬਾਈ ਜੀ, ਇਹ ਮੱਝ ਤੀਜੇ ਸੂਏ ਹੁਣ ਸੂਣੀ ਹੈ ਬਾਈ ਜੀ ਇਹ।
ਠੀਕ ਹੈ ਜੀ।
ਹਾਂਜੀ।
ਕਿੰਨੇ ਕੁ ਦਿਨ ਲੈ ਜਾਓ?
ਬਾਈ ਜੀ, ਇਹਦੇ ਸਤਾਈ ਭਾਦੋਂ ਨੂੰ ਮਤਲਬ ਦਿਨ ਪੂਰੇ ਹੋਣੇ ਆ, ਅੱਜ ਇੱਕੀ ਭਾਦੋਂ ਆ ਤੇ ਮਤਲਬ ਇਹ ਸਤਾਈ ਮਤਲਬ ਕੱਤੇ ਨੂੰ ਉਹਦੇ ਟੀਕਾ ਭਰਾਇਆ ਸੀਗਾ ਜੀ।
ਛੇ ਦਿਨ ਇਹਦੇ ਰਹਿੰਦੇ ਆ ਹਜੇ,
ਠੀਕ ਹੈ ਜੀ।
ਹਾਂਜੀ ਹਾਂਜੀ ਛੇ
ਯਾਨੀ ਕਿ ਛੇ ਦਿਨ ਪਏ ਆ, ਕੋਈ ਦੋ ਦਿਨ ਪਹਿਲਾਂ ਵੀ ਸੂ ਸਕਦੀ ਆ ਤੇ ਕੋਈ ਇੱਕ ਅੱਧਾ ਦਿਨ ਵੱਧ ਵੀ ਲੈ ਸਕਦੀ ਆ।
ਹਾਂਜੀ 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 ਮਤਲਬ ਜਿਵੇਂ ਮਤਲਬ ਜਿਹੜੇ ਦਸ ਮਹੀਨੇ ਦਾ ਸਮਾਂ, ਉਹ ਮਤਲਬ ਸਤਾਈ ਭਾਦੋਂ ਨੂੰ ਪੂਰਾ ਹੋਣਾ। ਕਈ ਪਸ਼ੂ ਮਤਲਬ ਉੱਤੇ ਦਸ ਦਿਨ ਉੱਤੇ ਹੁੰਦੇ ਤਾਂ ਚਾਰ ਪੰਜ ਦਿਨ ਉੱਤੇ ਵੀ ਲੈ ਜਾਂਦੇ ਆ,
ਮਤਲਬ ਗਿਆਰਾਂ ਬਾਰਾਂ ਤਰੀਕ ਨੂੰ ਪੂਰਾ ਹੁੰਦਾ।
ਹੂੰ
ਕਈ ਪਸ਼ੂ ਪੂਰੇ ਸਮੇਂ ਤੇ ਵੀ ਸੂ ਪੈਂਦੇ ਆ ਜੀ। ਉਹ ਤਾਂ ਸਾਹਮਣੇ ਆ ਪਸ਼ੂ ਆਪਣਾ ਸੋਨਾ ਚਾਂਦੀ ਸਾਹਮਣੇ ਖੜਾ ਜੀ ਉਹਦਾ।
ਹਾਂ, ਸਹੀ ਆ। ਕਿੰਨਾ ਕੁ ਦੁੱਧ ਬਈ ਚੋਇਆ?
ਬਾਈ ਜੀ, ਦਸ ਲੀਟਰ ਪਿਛਲੇ ਸਾਲ ਦੁੱਧ ਮੈਨੂੰ ਮਤਲਬ ਇਹ ਮੱਝ ਨੇ ਦਿੱਤਾ ਹੈ। ਐਰਕੀ ਮਤਲਬ ਇਹ ਤਿੰਨ ਮਹੀਨੇ ਮਤਲਬ ਸੂਣ ਤੋਂ ਪਹਿਲਾਂ ਛੱਡੀ ਹੈ, ਐਰਕੀ ਤੇਰਾਂ ਚੌਦਾਂ ਲੀਟਰ ਦੀ ਪੂਰੀ ਉਮੀਦ ਹੈ ਜੀ ਦੁੱਧ ਦੀ।
ਸਾਹਨ ਤੋਂ ਬਣੀ ਕਿ ਸੀਵਨ ਲੱਗਾ ਜੀ?
ਹਾਂਜੀ ਹਾਂਜੀ
ਸਾਹਨ ਤੋਂ ਬਣੀ ਹੈ ਕਿ ਸੀਵਨ ਟੀਕਾ ਲਵਾਇਆ ਵਾ?
ਮਤਲਬ ਜੀ ਟੀਕਾ ਭਰਾਇਆ ਵਾ ਜੀ।
ਪਤਾ ਕਿਹੜੇ ਸਾਹਨ ਦਾ ਕੁਛ?
ਨਹੀਂ ਜੀ, ਉਹ ਨਹੀਂ ਮੈਨੂੰ ਜਾਣਕਾਰੀ। ਉਹ ਪਿੰਡ ਚੰਗਾ ਮਤਲਬ ਟੀਕਾ ਚੰਗਾ ਮਹਿੰਗਾ ਭਰਾਇਆ ਹੋਇਆ, ਮਤਲਬ ਮੇਰਾ ਜਾਨੀ ਡਾਕਟਰ ਪਿੰਡ ਕੋਰੇਵਾਲ ਤੋਂ ਕੁਲਜੀਤ ਡਾਕਟਰ ਆ, ਉਹ ਤੋਂ ਭਰਵਾਇਆ ਹੋਇਆ ਜੀ।
ਪ੍ਰਾਈਵੇਟ ਡਾਕਟਰ ਤੋਂ।
ਹਾਂਜੀ ਹਾਂਜੀ ਪ੍ਰਾਈਵੇਟ ਡਾਕਟਰ ਤੋਂ।
ਕੱਢੀਏ ਬਾਹਰ ਨੂੰ ਮਾੜੀ ਜਿਹੀ, ਤੋਰ ਕੇ ਵਿਖਾ ਦਈਏ ਜੀ।
ਬਾਹਰ ਤੋਰ ਕੇ ਵਿਖਾਵਾਂ ਕਿ ਇੱਥੇ ਚੱਲ ਜੂਗਾ?
ਬਹੁਤ ਥਾਂ ਜੀ ਇੱਥੇ ਆਪਣੇ, ਇੱਥੇ ਵਿਖਾ ਦਿੰਦੇ ਆ। ਸੂਆ ਕਹਿੰਦਾ ਮੈਂ ਦੱਸਿਆ ਜੀ।
ਤੀਜਾ ਤੀਜਾ
ਹਾਂ, ਤੀਜੇ ਸੂਏ ਸੂਣਾ ਬਾਈ ਜੀ ਇਹਨੂੰ।
ਠੀਕ ਹੈ ਜੀ। ਦੋਸਤੋ, ਦੋ ਸੂਏ ਬਾਈ ਨੇ ਦੁੱਧ ਪੀਤਾ। ਪੱਕਾ ਨਾਂ ਬਾਈ ਨੇ ਤੁਹਾਨੂੰ ਦੱਸ ਹੀ ਦਿੱਤਾ। ਛੋਟਾ ਨਾਂ ਬਾਈ ਦਾ ਜਸਵੀਰ ਆ। ਹਰੇਕ ਭੈਣ ਭਰਾ ਦੇ ਦੋ ਨਾਂ ਹੁੰਦੇ ਆ। ਇੱਕ
ਸੀਰਾ ਚੱਕੀ ਵਾਲਾ ਯਾਰ, ਜਿਹਨੂੰ ਮਰਜ਼ੀ ਪੁੱਛ ਲੈ ਬਸ।
ਸੀਰਾ ਚੱਕੀ ਵਾਲਾ ਬਾਈ ਕਹਿੰਦਾ ਜਿਹਨੂੰ ਮਰਜ਼ੀ ਪੁੱਛ ਲਓ, ਕਿਉਂਕਿ ਬਾਈ ਦੀ ਚੱਕੀ ਹੈ। ਛੋਟਾ ਨਾਂ ਸੀਰਾ, ਸੀਰਾ ਚੱਕੀ ਵਾਲਾ, ਜਿਹਤੋਂ ਮਰਜ਼ੀ ਪੁੱਛ ਕੇ ਆ ਜਾਓ। ਤੀਜੇ ਸੂਏ ਮੱਝ ਸੂੰਦੀ ਹੈ, ਵਜਨ ਵੁਜਨ ਬਹੁਤ ਹੈ, ਪਿੱਠ ਪੁੜੇ ਦੀ ਗੋਲ ਹੈ, ਹਵਾਨਾ ਸੋਹਣਾ ਤਿਆਰ ਕੀਤਾ, ਥਣਾਂ ਦੀ ਸਾਫ ਸੁਥਰੀ ਹੈ, ਕੋਈ ਫੂਟ ਛਾਂਗ ਨਹੀਂ। ਵਲ ਢਿੱਲਾ ਹਜੇ ਕਾਫੀ ਬਾਕੀ ਹੈ।
ਸਤਾਈ ਭਾਦੋ ਨੂੰ ਬਾਈ ਦੱਸਦਾ ਕਿ ਡੇਟ ਮੁਤਾਬਕ ਦਿਨ ਪੂਰੇ ਹੁੰਦੇ, ਅੱਜ ਛੇ ਦਿਨ ਪਏ, ਅੱਜ ਇੱਕੀ ਭਾਦੋਂ ਆ ਤੇ ਉਹ ਹੁਣ ਅੱਗੇ ਵਾਹਿਗੁਰੂ ਨੂੰ ਪਤਾ ਦਿਨ ਵੇਖੋ ਪੂਰੇ ਲੈਂਦੀ ਆ ਜਾਂ ਇੱਕ ਦਿਨ ਪਹਿਲਾਂ ਸੂੰਦੀ ਆ ਜਾਂ ਦੋ ਦਿਨ ਉੱਪਰ ਲੈਂਦੀ, ਉਹ ਅੱਗੇ ਵਾਹਿਗੁਰੂ ਨੂੰ ਪਤਾ। ਛੇਆਂ ਦਿਨਾਂ ਦੀ ਕੱਚੀ ਮੰਨ ਕੇ ਅਗਲਾ ਆ ਜੇ, ਪੰਜਾਂ ਛੇਆਂ ਦਿਨਾਂ ਤਾਈਂ ਸਾਰੀ ਵਲ ਢਿੱਲ ਕੱਢ ਕੇ ਸੂਣਾ ਕਰਮ ਵਾਲੀ ਨੇ। ਦੋਸਤੋ, ਇੱਕ ਗੱਲ ਤਾਂ ਮੈਨੂੰ ਬਹੁਤ ਵਧੀਆ ਲੱਗੀ ਜਿਹੜੀ ਬਾਈ ਉਹਨਾਂ ਨੇ ਇਮਾਨਦਾਰੀ ਨਾਲ ਕਿਹਾ ਕਿ ਅਸੀਂ ਦਸ ਕਿੱਲੋ ਦੁੱਧ ਇਹਦੇ ਥੱਲੋਂ ਚੋਇਆ ਦੂਜੇ ਸੂਏ। ਦੂਜੇ ਸੂਏ ਨਾਲੋਂ ਬਾਈ ਕਹਿੰਦਾ ਐਰਕੀ ਸੇਵਾ ਵੱਧ ਹੋਈ ਹੈ। ਤਿੰਨ ਮਹੀਨੇ ਹੋ ਗਏ ਇਹਨੂੰ ਡਰਾਈ ਕੀਤੇ ਨੂੰ, ਯਾਨੀ ਕਿ ਦੁੱਧੋਂ ਛੱਡੀ ਨੂੰ। ਐਰਕੀ ਬਾਈ ਕਹਿੰਦਾ ਦੁੱਧ ਦੀ ਉਮੀਦ ਹੈਗੀ ਹੈ ਕਿ ਤੇਰਾਂ ਚੌਦਾਂ ਕਿੱਲੋ ਪਿਆ ਜੂ। ਕਹਿਣ ਨੂੰ ਬਾਈ ਸੀਰਾ ਪਹਿਲਾਂ ਵੀ ਕਹਿ ਸਕਦਾ ਸੀਗਾ ਕਿ ਦੂਜੇ ਸੂਏ ਤੇਰਾਂ ਚੌਦਾਂ ਕਿੱਲੋ ਦੁੱਧ ਚੋਇਆ, ਪਰ ਬਾਈ ਕਹਿੰਦਾ ਆਪਾਂ ਨੂੰ ਕੀ ਲੋੜ ਆ ਝੂਠ ਮਾਰਨ ਦੀ, ਦਸ ਕਿੱਲੋ ਚੋਇਆ ਬੰਨ ਲਈਏ ਜੀ। ਤੇਰਾਂ ਚੌਦਾਂ ਕਿੱਲੋ ਬਾਈ ਦੱਸਦਾ ਦੁੱਧ ਪਿਆ ਜੂ। ਬੰਨ ਲਓ ਉੱਥੇ ਹੀ ਲੈ ਚਲੋ, ਨਹੀਂ ਇੱਥੇ ਪਾ ਲਓ, ਥਣ ਵਿਖਾ ਦਿੰਦੇ ਆਪਾਂ ਰੋਕ ਕੇ। ਵਲ ਢਿੱਲਾਂ ਹਜੇ ਕਾਫੀ ਬਾਕੀ ਆ, ਬਾਕੀ ਦਿਨ ਪੰਜ ਛੇ ਦਿਨ ਲੈ ਜਾਣੇ ਆ ਨੇ। ਵਲ ਢਿੱਲਾਂ ਸਾਰੀਆਂ ਕੱਢ ਕੇ ਹਵਾਨਾ ਖੋਲ ਕੇ ਸੂਹ ਕਰਮ ਵਾਲੀ, ਥਣ ਪੂਰਾ ਚੰਗਾ, ਹੱਥ ਦੀ ਚਵਾਈ ਵਾਲਾ, ਗੈਪ 'ਚ ਨਿਖੜਵੇਂ ਥਣ ਕੱਲੇ ਕੱਲੇ ਲੱਗੇ ਆ। ਦੋਸਤੋ, ਬੈਠੀ ਉੱਠੀ ਉਹਨੇ ਤੁਹਾਡੇ ਸਾਹਮਣੇ ਉਠਾਈ ਹੈ। ਜਦੋਂ ਵੀਡੀਓ ਆਪਾਂ ਸ਼ੁਰੂ ਕੀਤੀ ਆ ਉਦੋਂ ਕਰਮ ਵਾਲੀ ਬੈਠੀ ਸੀ। ਹੂੰ ਸਹੀ ਹੈ ਜੀ। ਉੱਪਰੋਂ ਸੂਲ ਤੋਂ ਚੌੜਾ ਹਵਾਨਾ ਸਟਾਰਟ ਹੁੰਦਾ। ਬਾਈ ਸੀਰੇ ਮੁੱਲ ਜਾਇਜ਼ ਜਿਹਾ ਲੈਣ ਦੇਣ ਵਾਲਾ ਜੀ, ਥੋੜਾ ਘਣਾ ਵਿੱਚੋਂ ਮਾਨ ਕਰ ਦਿਓ।
ਪਚਾਨਵੇਂ ਹਜ਼ਾਰ ਰੁਪਈਆ ਜੀ ਮੁੱਲ ਹੈ ਜੀ ਇਹਦਾ ਸੇਲ ਕਰਤੀ।
ਪਚਾਨਵੇਂ ਹਜ਼ਾਰ, ਠੀਕ ਹੈ ਜੀ।
ਮਾਨਤਾਨ ਵੀ ਮਤਲਬ ਹੋ ਜਾਊਗਾ ਪਚਾਨਵੇਂ ਹਜ਼ਾਰ ਰੁਪਈਆ ਜੀ।
ਹੂੰ ਸਹੀ ਹੈ ਜੀ।
ਮੱਝ ਕੱਦ ਕਾਠ ਵਾਲੀ ਹੈ, ਗਰੰਟੀ ਵਾਲੀ ਹੈ, ਜਿਵੇਂ ਮਰਜ਼ੀ ਮਤਲਬ ਵੇਖ ਲਓ, ਥਾਣਾ ਤੁਹਾਨੂੰ ਹੱਥ ਲਾ ਕੇ ਵੇਖ ਲਓ, ਕੋਈ ਕੋਈ ਉਹ ਜਿਹੀ ਗੱਲਬਾਤ ਨਹੀਂ।
ਹੂੰ ਸਹੀ ਹੈ ਜੀ। ਦੋਸਤੋ ਮੱਝ ਠੀਕ ਹੈ ਜੀ।
ਸੀਲ ਆ ਮੱਝ ਜਮੀ ਪੂਰੀ।
ਮੱਝ ਬਾਈ ਸੀਰਾ ਕਹਿੰਦਾ ਪੂਰੀ ਸੀਲ ਹੈ, ਗਰੰਟੀ ਵਾਲੀ ਹੈ, ਕੋਈ ਉਹ ਜੀ ਉੱਕ ਚੁੱਕ ਵਾਲਾ ਕੰਮ ਨਹੀਂਗਾ, ਕੋਈ ਭਾਰ ਪਿੱਛੇ ਦੀ ਉਹਦੀ ਸਾਰੀ ਗਰੰਟੀ ਹੈ। ਤੇਰਾਂ ਚੌਦਾਂ ਕਿੱਲੋ ਦੁੱਧ ਦੀ ਬਾਈ ਉਮੀਦ ਕਰਦਾ, ਪਚਾਨਵੇਂ ਹਜ਼ਾਰ ਬਾਈ ਮੁੱਲ ਕਰਦਾ। ਮੌਕੇ ਤੇ ਥੋੜਾ ਘਣਾ ਤੁਹਾਨੂੰ ਪਤਾ ਹੀ ਆ ਮਾਨ ਤਾਨ ਹੋ ਹੀ ਜਾਂਦਾ, ਕੋਈ ਇਹ ਰੇਟ ਫਿਕਸ ਨਹੀਂ ਹੁੰਦੇ ਕਿ ਜਿੰਨੇ ਮੰਗ ਲਏ ਉਨੇ ਹੀ ਲੈਣੇ ਆ। ਵਿੱਚੋਂ ਮੌਕੇ ਤੇ ਥੋੜਾ ਘਣਾ ਮਾਨ ਤਾਨ ਹੋ ਹੀ ਜਾਂਦਾ ਹੁੰਦਾ, ਅਗਲਾ ਬੇਫਿਕਰ ਹੋ ਕੇ ਆ ਜੇ। ਦੁੱਧ ਤੇਰਾਂ ਚੌਦਾਂ ਕਿੱਲੋ ਪਿਆ ਜੂ। ਸੀਵਨ ਹੀ ਬਾਈ ਦੱਸਦਾ ਲਵਾਇਆ, ਕੋਰੇ ਵਾਲੇ ਦਾ ਡਾਕਟਰ ਆ ਵੀਰ ਜੀ ਤੋਂ ਏ ਆਈ ਕਰਾਈ ਆ, ਬੁੱਲ ਚੰਗੇ ਦਾ ਹੀ ਸੀਵਨ ਲਵਾਇਆ, ਪਰ ਕਨਫਰਮ ਨਹੀਂ ਗਾ ਕਿਹੜੇ ਸਾਹਨ ਦਾ ਲੱਗਿਆ ਹੋਇਆ। ਬਾਕੀ ਜੇ ਕੋਈ ਭੈਣ ਭਰਾ ਡਿਟੇਲ ਲੈਣੀ ਵੀ ਚਾਹੁੰਦਾ ਹੋਇਆ ਤਾਂ ਬਾਈ ਹੁਣੀ ਫੋਨ ਕਰਕੇ ਡਾਕਟਰ ਸਾਹਿਬ ਤੋਂ ਪੁੱਛ ਕੇ ਤੁਹਾਨੂੰ ਪ੍ਰੋਪਰ ਦੱਸ ਦੇਣਗੇ ਕਿ ਕਿਹੜੇ ਸਾਹਨ ਤੋਂ ਗੱਭਣ ਹੈ।
ਉਹ ਡਾਕਟਰ ਤੋਂ ਲੈ।
ਇਹ ਇੱਕ ਨਾਗ ਸੇਲ ਹੈ, ਘਰੇਲੂ ਪਸ਼ੂ ਆ, ਟੋਟਲ ਤਿੰਨ ਨਾਗ ਆ, ਦੋ ਮੱਝਾਂ ਇੱਕ ਵੱਛੀ ਹੈ ਇੱਧਰ, ਤੇ ਆ ਦੋ ਨੰਬਰ ਵਾਲੀ ਮੱਝ ਜਿਹੜੀ ਤੁਹਾਨੂੰ ਤੋਰ ਕੇ ਵਿਖਾਈ ਆ ਇਹ ਸੇਲ ਹੈ। ਪ੍ਰਾਈਸ ਜਾਇਜ਼ ਹੀ ਆ ਪਚਾਨਵੇਂ ਹਜ਼ਾਰ, ਮਾਨਤਾਨ ਹੋ ਜੂ। ਤੁਹਾਨੂੰ ਵੀ ਪਤਾ ਇਦੂ ਘੱਟ ਮੁੱਲ 'ਚ ਤਾਂ ਫਿਰ ਮੱਝ ਆਉਂਦੀ ਵੀ ਕਿੱਥੇ ਆ।
ਜੇ ਆਪਾਂ ਚੰਗੀ ਝੋਟੀ ਲੈਨੇ ਆ ਤਾਂ ਉਹਨੂੰ ਤਾਂ ਲੱਖੋਂ ਬਾਹਰ ਤਾਂ ਹੋ ਜੂ ਕੰਮ, ਪਰ ਇਹਦੂ ਘੱਟ ਤਾਂ ਆਉਂਦਾ ਵੀ ਕੀ ਆ, ਮਹਿੰਗਾਈ ਹੈਗੀ ਆ। ਫੰਡਰ ਮੱਝ ਵੀ ਲੈਨੇ ਆਪਾਂ ਕੱਲੀ ਪੂਛ ਵਾਲੀ, ਜਿਹਦੇ ਮਗਰ ਦੁੱਧ ਹੈ ਹੀ ਨਹੀਂਗਾ, ਪੰਜਾਹ ਪਚਵੰਜਾ ਹਜ਼ਾਰ ਦੀਆਂ ਤਾਂ ਫੰਡਰ ਮੱਝਾਂ ਵਿਕੀ ਜਾਂਦੀਆਂ। ਇਹ ਤਾਂ ਫੇਰ ਕਰਮ ਵਾਲੀ ਸੂਣ ਵਾਲੀ ਆ, ਸਿਆਲੋ ਸਿਆਲ ਕਰਮ ਵਾਲੀ ਵਧੀਆ ਸਾਰੇ ਪਰਿਵਾਰ ਨੂੰ ਦੁੱਧ ਪਿਆਊਗੀ। ਫੋਨ ਨੰਬਰ ਸਕਰੀਨ ਤੇ। ਪਿੰਡ ਬਘੇਲੇ ਵਾਲਾ, ਸੀਰਾ ਚੱਕੀ ਵਾਲੇ ਬਾਈ ਦੇ ਘਰੇ ਇਹ ਮੱਝ ਸੇਲ ਹੈ। ਪਿੰਡ 'ਚੋਂ ਕਿਸੇ ਤੋਂ ਮਰਜ਼ੀ ਪੁੱਛ ਲਿਓ ਕਿ ਬਾਈ ਸੀਰੇ ਦੇ ਘਰੇ ਜਾਣਾ, ਬਾਈ ਦੀ ਚੱਕੀ ਲਾਈ ਵੀ ਆ। ਬਾਕੀ ਫੋਨ ਨੰਬਰ ਚੱਲੀ ਜਾਂਦਾ ਸਕਰੀਨ ਤੇ, ਤੁਸੀਂ ਵੀਰ ਨਾਲ ਫੋਨ ਤੇ ਗੱਲਬਾਤ ਕਰ ਲਿਓ, ਪ੍ਰੋਪਰ ਤੁਹਾਨੂੰ ਐਡਰੈਸ ਸਮਝਾ ਦੇਣਗੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।